ਗੁਰਦਾਸਪੁਰ ਦੇ ਨੇੜਲੇ ਪਿੰਡ ਜੋੜਾ ਛਤਰਾ ਦੇ ਵਿੱਚ ਕਣਕ ਦੀ ਵੰਡ ਨੂੰ ਲੈ ਕੇ ਜ਼ੋਰਦਾਰ ਹੰਗਾਮਾ ਹੋ ਗਿਆ ਮੌਕੇ ਤੇ ਮੌਜੂਦ ਕਣਕ ਲੈਣ ਵਾਲੇ ਲੋਕਾਂ ਨੇ ਕਿਹਾ ਕਿ ਇੱਕ ਤਾਂ ਉਹਨਾਂ ਨੂੰ ਕਣਕ ਦੀ ਵੰਡ ਕਰਨ ਦੇ ਸਮੇਂ ਦੱਸਿਆ ਵੀ ਜਾਂਦਾ ਅਤੇ ਦੂਸਰਾ ਪਿਛਲੀਆਂ ਕੱਟੀਆਂ ਗਈਆਂ ਪਰਚੀਆਂ ਦੀ ਕਣਕ ਵੀ ਉਹਨਾਂ ਨੂੰ ਨਹੀਂ ਮਿਲ ਰਹੀ ਉਧਰ ਦੂਸਰੇ ਪਾਸੇ ਜਦੋਂ ਕਣਕ ਵੰਡਰੇ ਡੀਪੂ ਹੋਲਡਰ ਨਾਲ ਪਿਛਲੀ ਕਣਕ ਲਾਵਾਤਰੀਆਂ ਨੂੰ ਨਾ ਮਿਲਣ ਦਾ ਕਾਰਨ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਜ਼ਾ ਜਵਾਬ ਉਸ ਸਮੇਂ ਦੇ ਮੌਜੂਦ ਇੰਸਪੈਕਟਰ ਹੀ ਦੇ ਸਕਦੇ ਹਨ ਅਤੇ ਜਦੋਂ ਡੀਪੂ ਹੋਲਡਰ ਨੂੰ ਸਰਕਾਰੀ ਅਧਿਕਾਰੀ ਦੀ ਗੈਰ ਹਾਜ਼ਰੀ ਵਿੱਚ ਵੰਡਣ ਦਾ ਕਾਰਨ ਵੀ ਪੁੱਛ ਕਾ ਉਹਨਾਂ ਨੇ ਕਿਹਾ ਕਿ ਸੱਤ ਮੈਮਰੀ ਕਮੇਟੀ ਬਣੀ ਹੋਈ ਹੈ ਜੋ ਕਣਕ ਦੀ ਵੰਡ ਕਰੇਗੀ ਅਤੇ ਉਹਨਾਂ ਨੂੰ ਵਿਭਾਗੇ ਵੱਲੋਂ ਫੋਨ ਆਇਆ ਹੈ ਕਿ ਕਣਕ ਵੰਡੀ ਜਾਵੇ ਜਦੋਂ ਪੁੱਛਿਆ ਗਿਆ ਕਿ ਜੇਕਰ ਕਣਕ ਦਾ ਸਟਾਕ ਘਟ ਗਿਆ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ ਤਾਂ ਉਹਨਾਂ ਨੇ ਕਿਹਾ ਕਿ ਉਹ ਉਸੇ ਜ਼ਿੰਮੇਵਾਰ ਖੁਦ ਹੋਣਗੇ ਇਸ ਸਬੰਧੀ ਜਦੋਂ ਪਿੰਡ ਦੇ ਸਰਪੰਚ ਨਿਸ਼ਾਨ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿੰਡ ਵਿੱਚ ਪਿਛਲੇ 2 ਸਾਲਾਂ ਤੋਂ ਕਣਕ ਦੀ ਵੰਡ ਨੂੰ ਲੈ ਕੇ ਇਸੇ ਤਰ੍ਹਾਂ ਦਾ ਮੌਲ ਬਣ ਰਿਹਾ ਹੈ ਅਤੇ ਇਸ ਦਾ ਮੁੱਖ ਅਨਾਜ ਵਿਭਾਗ ਦਾ ਇੰਸਪੈਕਟਰੀ ਹੈ ਜੋ ਪਿਛਲੀ ਵਾਰ ਇੱਥੇ ਮੌਜੂਦ ਸੀ ਪਰ ਉਸ ਵੱਲੋਂ ਕਣਕ ਬਿਲਕ ਜਦੋਂ ਇਸ ਸਬੰਧੀ ਇੰਸਪੈਕਟਰ ਸੁਰਿੰਦਰ ਕੁਮਾਰ ਨਾਲ ਪਿਛਲੀ ਕਣਕ ਦੇ ਬਕਾਇਆ ਨੂੰ ਲੈ ਕੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਵਿਭਾਗ ਨੂੰ ਬਕਾਇਆ ਕਣਕ ਬਾਰੇ ਲਿਖ ਕੇ ਭੇਜਿਆ ਗਿਆ ਹੈ ਅਤੇ ਵਿਭਾਗ ਵੱਲੋਂ ਬਕਾਇਆ ਕਣਕ ਭੇਜਣ ਵਿੱਚ ਪਤਾ ਨਹੀਂ ਕਿਉਂ ਦੇਰੀ ਕੀਤੀ ਜਾ ਰਹੀ ਹੈ। ਜਦੋਂ ਵਿਭਾਗ ਵੱਲੋਂ ਬਕਾਇਆ ਕਣਕ ਭੇਜ ਦਿੱਤੀ ਜਾਵੇਗੀ ਤਾਂ ਲੋਕਾਂ ਨੂੰ ਬੰਦਲੀ ਕਣਕ ਦਿੱਤੀ ਜਾਵੇਗੀ। ਜਦੋਂ ਇਸ ਸਬੰਧੀ ਏਐਫਐਸਓ ਕਬਲਜੀਤ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿਛਲੀ ਕਣਕ ਤੇ ਬਕਾਇਆ ਨੂੰ ਲੈ ਕੇ ਇੱਥੇ ਮੌਜੂਦ ਇੰਸਪੈਕਟਰ ਤੇ ਨਵੀਂ ਆਈ ਕਣਕ ਦੀ ਵਣ ਨੂੰ ਲੈ ਕੇ ਰੋਗ ਲਗਾਈ ਗਈ ਕੁਮਾਰ ਨੂੰ ਕਣਕ ਮੰਡਲ ਲਈ ਲਗਾਇਆ ਗਿਆ ਹੈ ਨਾਮਰਾ ਸੁਦੇਸ਼ ਕੁਮਾਰ ਦੇ ਤੇ ਡੀਪੂ ਮੇਰੇ ਕੋਲ ਜੋੜੇ ਦਾ ਜੇ 16 ਨੰਬਰ ਮੇਰੇ ਕੋਲ ਜਲਦੀ ਮਸ਼ੀਨ ਹਾਂਜੀ ਤੇ ਇਹ ਜਿਹੜੀ ਕਣਕ ਵੰਡੀ ਜਾ ਰਹੀ ਹੈ ਇਹ ਖਾਲ ਦੇ ਵਿੱਚ ਇਹ 7 ਨੰਬਰ ਦੀ ਕਮੇਟੀ ਬਣੀ ਹੈ ਮਾਹਮੇ ਵੱਲੋਂ ਉਹਨਾਂ ਦੇ ਥਰੂ ਵੰਡੀ ਜਾ ਰਹੀ ਹੈ ਉਹ ਪਾ ਗਾੜਾ ਕਿ ਸਾਨੂੰ ਪਿਛਲੀ ਕਣਕ ਦੀਆਂ ਬੱਤੀਆਂ ਵੀ ਸਾਡੇ ਕੋਲ ਪਈਆਂ ਹੋਈਆਂ ਨੇ ਜੇ ਮਿਲੀਆਂ ਉਹ ਪਾਜੀ ਕਣਕਾ ਘਟੋਪਾਟੇ 20 25 ਕਾਊਂਟਰ ਕਣਕਵਾ ਉਹ ਕੇ ਬੰਦੋਂ ਨੇ ਮਿਲੀ ਲੋਕੀ ਪਰਤیاں ਲਾ ਕੇ ਸੱਜਲ ਖਰਾਬੀ ਹੋ ਰਹੀ ਆ ਉਹਨਾਂ ਦੀ ਉਹਨਾਂ ਨੂੰ ਕਰਕੇ ਮਿਲਣੀ ਚਾਹੀਦੀ ਆ ਨਹੀਂ ਕੀ ਕਹਿਣਾ ਕੋਈ ਨਹੀਂ ਮਿਲਦੀ ਇਹਨਾਂ ਨੂੰ ਪਿਛਲੀ ਗੱਲ ਸੁਣੀ ਮਿਲੀ ਨਾ ਦੇ ਬਾਰੇ ਕਰੇ ਮਾਰੇ ਜਦੋਂ ਇਨਸਪੈਕਟਰ ਨੇ ਕਣਕ ਵੰਡੀ ਆ ਉਹ ਆਰਾ ਜ਼ਿੰਮੇਵਾਰ ਆ ਉਹ ਕਣਕ ਲੈ ਆ ਕੇ ਦੇਣਾ ਲੋਕਾਂ ਨੂੰ ਕੋਲਕ ਦੇਈ ਆਡੀ ਜਿਹੜੀ ਕੜਗੱਡੀ ਆ ਰਹੀ ਹੈ ਜਿਸਪਾਇਟ ਨੂੰ ਦੱਤੇ ਪੜੀ ਹਾਂ ਇਸ ਦੌਰਾਨ ਇੱਕ ਵਰਮੀ ਦਾ ਤੁਹਾਨੂੰ ਆਪਣੇ ਮਹਿਮੇ ਵਾਲਾ ਇੱਕ ਹੋਰ ਕਿਤੇ ਕੋਈ ਕੜਗੱਡੋ ਇੱਕ ਜੇ ਇਹਦੇ ਵਿੱਚ ਦੁਕਾਨ ਕੋਲ ਵਿੱਚ ਕੋਈ ਘਾਟਾ ਵੱਧ ਹੋਏਗਾ ਜਾਂ ਕਣਕ ਦਾ ਉਹ ਆਈ ਜ਼ਿੰਮੇਵਾਰ ਉਹ ਕੰਮ ਕਰੇਗਾ ਆ ਜ਼ਿੰਮੇਵਾਰ ਹੈ ਜੋ ਜਿਹੜਾ ਜੋੜਾ ਸ਼ਿਤਰਾ ਡਿਸਟ੍ਰਿਬਿਊਸ਼ਨ ਸੈਂਟਰ ਹੈ ਫੂਡ ਸਪਲਾਈ ਦਾ ਉੱਥੇ ਮੈਂ ਇੱਕ ਨਰੀਖਕ ਐਜ਼ ਇਨ ਚਾਰਜ ਲੱਗਾ ਦਾ ਤੇ ਮੇਰੇ ਕੋਲ ਕੋਈ 32 ਦੇ ਆਸ-પાસ ਪਿੰਡ ਨੇ ਤੇ ਉਹਦੇ ਵਿੱਚ ਜੋ ਹੈ ਕਿ ਪਿਛਲੇ तकरीबन ਨਾ 1 ਸਾਲ ਤੋਂ ਜਿਹੜੀ ਕੰਕ ਆ ਰਹੀ ਹੈ ਨਾ ਜਦੋਂ ਮੈਂ ਇੱਥੇ ਆਇਆ ਦਾ ਪਹਿਲੇ ਤੋਂ तकरीबन ਘਟ ਆ ਰਹੀ ਸੀ ਇਹ ਹਰ ਸਾਈਕਲ ਦੇ ਵਿੱਚ ਘਟੋ ਘਟ ਤੇ ਕੋਈ 50 50 60 60 ਕੁਆਂਟੋ ਜਿਹੜੀ ਕੰਕ ਕੇ ਘਟ ਭੇਜਦੇ ਨੇ ਜਾਂ ਤੇ ਉਥੇ ਗੱਡੀਆਂ ਦੇ ਵੇਟ ਦੇ ਵਿੱਚ ਜ਼ਿਆਦਾ ਪਾ ਦਿੰਦੇ ਨੇ ਤੇ ਜਾਂ ਉਥੇ ਜਿਹੜੇ ਬੈਗੇਜ ਨੇ ਉਹ ਘਟਾ ਦਿੰਦੇ ਨੇ ਤੋਂ ਹਰ ਵਾਰੀ ਇਹਨਾਂ ਨੂੰ ਅਸੀਂ ਲਿਖੀਤੀ ਦਿੰਦੇ ਆ ਡੀ ਐਫ ਐਸ ਨੂੰ ਬਗਾਦਾ ਦਿੱਤਾ ਦਾ ਵੀ ਇਨਾ ਬਕਾਇਆ ਸਾਡਾ ਰੀਲੀਜ਼ ਕਰੋ ਬਟ ਉਹ ਹਰ ਵਾਰੀ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੰਦੇ ਨੇ ਉਪਦਨ ਨੰਨਾਂ ਦਾ ਕੀ ਦਫਤਰ ਦੇ ਅੰਦਰ ਨੈਕਸਸ ਹੈਗਾ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਜਿਹੜਾ ਅੱਜ ਦੇ ਨਾਲ ਸੰਬੰਧਤ ਹੈ ਇਨਸੀਡੈਂਟ ਇਹਨਾਂ ਨੇ ਕੀ ਕੀਤਾ ਵੀ ਕਣਕ ਭੇਜਣ ਦੇ ਨੇ ਤੇ ਮੈਂ ਮੌਕੇ ਦਾ ਇੰਸਪੈਕਟਰ ਮੈਨੂੰ ਕੋਈ ਇਨਟੀਮੇਸ਼ਨ ਨਹੀਂ ਹੁੰਦੀ ਤੇ ਪ੍ਰਾਈਵੇਟ ਗੱਡੀਆਂ ਦੇ ਟਰਾਲੀਆਂ ਦੇ ਵਿੱਚ ਲੱਦ ਲੱਦ ਭੇਜਣ ਦੇ ਨੇ ਆਪਣੀ ਮਰਜ਼ੀ ਨਾਲ ਕਿਸੇ ਦੇ 80 80 ਬੋਰੇ ਨੇ ਤੇ ਉਹਨੂੰ 50 ਕਵਾਂਟਲ ਪਾਉਣ ਦੇ ਨੇ 45 ਕਵਾਂਟਲ ਪਾਈ ਜਾਂਦੇ ਨੇ ਆਪਣੇ ਮਨ ਮਰਜ਼ੀ ਨਾਲ ਵੇਟ ਭਰੀ ਜਾਂਦੇ ਨੇ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਹੈ ਇਸ ਤੋਂ ਪਹਿਲਾਂ ਕਿ ਜਿਹੜਾ ਡੀਪੋਲਡਰ ਕਹਿੰਦੇ ਕਿ ਜਿਹੜਾ ਬਕਾਇਆ ਬਾਰੇ ਗੱਲ ਕਰਨ ਦੇ ਲੋਕੀ ਪ੍ਰਾਣੀ ਕਨ ਕ ਮੰਗਣ ਦੇ ਲੋਕਾਂ ਦੇ ਹੱਥਾਂ ਤੇ ਪਕੀਆਂ ਨੇ ਇਹਦੇ ਰਿਗਾਰਡਿੰਗ ਮੈਂ ਦੱਸਾਂ ਕਿ ਕਨ ਕ ਐਕਚੁਅਲੀ ਘੱਟ ਭੇਜੀ ਗਈ ਉਹਦੇ ਰਿਗਾਰਡਿੰਗ ਮੈਂ ਇਹਨਾਂ ਨੂੰ ਇੱਕ ਡੀਐਫਐਸ ਨੂੰ ਪ੍ਰੈਜੈਂਟੇਸ਼ਨ ਵੀ ਦਿੱਤੀ ਦੀਏ ਤੇ ਡੀਪੋਲਡਰਾਂ ਨੇ ਬਕਾਇਦਾ 25 25 ਬੰਦਿਆਂ ਨੇ ਸਾਈਨ ਕਰਕੇ ਵੀ ਦਿੱਤੀ ਦੀ ਜੇ ਸਾਡੀ ਜਿਹੜੀ ਕਨ ਕ ਰਿਲੀਜ਼ ਕੀਤੀ ਜਾਣਾ ਇਹਨਾਂ ਦੇ ਬੈਨੀਫਿਸ਼ਰੀਆਂ ਦੀ ਲਿਸਟ ਵੀ ਉਹਨਾਂ ਨੇ ਨਾਲ ਲਾਈ ਦੀਏ ਤੇ ਡੀਐਫਐਸਸੀ ਜਿਹੜਾ ਉਹ ਕੋਈ ਇੱਥੇ ਕਾਰਵਾਈ ਨਹੀਂ ਕਰਨ ਦਿਆਦਾ ਕਿਉਂਕਿ ਉਹਦੇ ਛੇਤੇ ਬੰਦੇ ਉਹਨੇ ਆਪਣੇ ਸਟੋਰੇਜ ਪੁਆਇੰਟਾਂ ਤੇ ਲਗਾ ਰੱਖੇ ਦਿਨ ਤੇ ਥੋੜੇ ਦਿਨ ਪਹਿਲਾਂ ਉੱਥੇ ਵਿਜੀਲੈਂਸ ਦਾ ਰਿਵਿਊ ਹੋਇਆ ਇਹਦਾ ਕਿ ਕਮੀ ਪੇਸ਼ੀ ਪਾਈ ਗਈ ਤੋਂ ਉਹਨੂੰ ਚੀਜ਼ਾਂ ਨੂੰ ਮੇਕਅਪ ਕਰਨ ਉਹ ਆਪੇ ਜਿਹੜੀ ਸਾਡੇ ਡਿਪਾਂ ਦੀ ਕਣਕ ਨੂੰ ਭੇਜਦੇ ਨੇ ਇਹਦੇ ਤੇ ਤੇ ਜੇ ਭੇਜਦੇ ਨੇ ਤੇ ਉਹ ਟਰਾਲੀਆਂ ਦੇ ਵਿੱਚ ਭੇਜ ਕੇ ਘੱਟ ਵੱਧ ਕਰਕੇ ਭੇਜੀ ਜਾਂਦੇ ਨੇ ਤੇ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ ਕਿਉਂਕਿ ਮੈਂ ਇਹਨਾਂ ਡਿਪੋਵਾਂ ਦੇ ਬਕਾਇਦੇ ਦੇ ਸਬੰਧ ਤੇ ਇਹਨਾਂ ਨਾਲ ਲੜ ਰਿਹਾ ਹਾਂ ਵੀ ਉਹਨਾਂ ਨੂੰ ਗਰੀਬਾਂ ਨੂੰ ਬਕਾਇਆ ਦੋ ਲੋਕ ਉਹਨਾਂ ਦੀ ਵਾਸੇ ਆਹੀ ਜੀ ਅਜ ਬਕਾਇਆ ਆ ਜੇ ਤੇ ਅਜ ਕਲੀਅਰ ਹੋ ਜਾਂਦੇ ਨੇ ਮੇਰੇ ਪਿੰਡ ਚੌੜਾ ਖੇਤਰਾ ਜੋ ਕਿ ਜਦਾਂ 2 ਸਾਲ ਹੋ ਗਏ ਨੇ ਇਹ ਤੇ ਇਹੋ ਕੰਜਰਖਾਨਾ ਪੈਂਦਾ ਕਣਕ ਜਿਹੜੀ ਕਦੇ ਨਾ ਕਦੇ ਕੋਈ ਹੋਰ ਤਾਂ ਬਣਦੇ ਨੇ ਇਹ ਇੰਸਪੈਕਟਰ ਜਦੋਂ ਦਾ ਆਇਆ ਨਾ ਇਹਨੇ ਕਿਸੇ ਨੂੰ ਚਾਜ ਨਾ ਕਣਕ ਨਹੀਂ ਦਿੱਤੀ ਜਨੇ ਸ੍ਰਿੰਦਰ ਸਿੰਘ ਨੇ ਲੋਕਾਂ ਨੇ ਪਹਿਲੀ ਘਾ ਪਹਿਲੀ ਅਰੀ ਦੀਆਂ ਪਰਚੀਆਂ ਕੱਟੀਆਂ ਲੋਕਾਂ ਹੱਥੇ ਜਿਫੜੀਆਂ ਆਣ ਬਿਆਂ ਦੇਣ ਦੇ ਨੇ ਇਹ ਕਣਕੇ ਚੋਕੇ ਇੱਥੋਂ ਦੇ ਦੂਜਿਆਂ ਪਿੰਡਾਂ ਦੇ ਆਗਾਂ ਦਾ ਮੈਂ ਉੱਥੇ ਵੰਡੀਦਾ ਉੱਥੇ ਵੰਡੀਏ ਜਾ ਕੇ ਵੇਚਦੀ ਇਹ ਕਣਕੇ ਦੀ ਇਹਨੂੰ ਰੋਸੇ ਬਲਗਣੀ ਵੰਡੀਏ ਪਰਚੀਆਂ ਕੱਟੀਆਂ ਗਈਆਂ ਇਹ ਉਹਨਾਂ ਨੂੰ ਕਣਕੋ ਨਾਲ ਹੀ ਮਿਲੇਗੀ ਜਾਂ ਕੀ ਹੋਏਗਾ ਉਹ ਮਿਲੇਗੀ ਇਹਨੂੰ ਆਖਣ ਦੇ ਵੀ ਉਹ ਕਣਕ ਲਿਆ ਲਿਆ ਕੇ ਤਾਂ ਦੇ ਲੋਕਾਂ ਨੂੰ ਦੇਣੀ ਵੀ ਚਾਹੀਦੀ ਹੈ ਇਹਨੂੰ ਇਹਨੇ ਲਿਆਂਦੀ ਆ ਕਣਕ ਉਥੋਂ ਕਟਾ ਕੇ ਅੱਜ ਜਿਹੜੀ ਕਣਕ ਵੰਡੀ ਜਾ ਰਹੀ ਹੈ ਇੱਥੇ ਜਿਹੜੀ ਹੈ ਟਿੱਪੂ ਰੋਲਟ ਦੇ ਨਾਲ ਕੋਈ ਟਾੜਾ ਵੀ ਆਪਣਾ ਕੋਈ ਮੋਟ ਵੜਾਇਆ ਹੀ ਵੰਨਦੇ ਆ ਤਾਂ ਕਿ ਸਾਡਾ ਮੋਟ ਦੇ ਨੇ ਉਹਨਾਂ ਸੋیرے ਮੈਨੂੰ ਫੋਨ ਕੀਤਾ ਜਾਂਦੇ ਕਿ ਕਾਕਾ ਚਾਚਾ ਕਣਕ ਵੰਡ ਰੀਆਂ ਮੈਂ ਆਖਿਆ ਵੰਡੋ ਕਣਕ ਤੁਸੀਂ ਲਿਆ ਕੇ ਤੇ ਉਹਨਾਂ ਆਖਿਆ ਇਨਸਪੈਕਟਰ ਦੂਜਾ ਲੱਗਾ ਹੁਣ ਇੱਥੇ ਆਉਣਗੇ ਤੇ ਉਹਨਾਂ ਦੇ ਆਉਂਦੇ ਆ ਤੁਹਾਨੂੰ ਫੋਨ ਕਰਦੇ ਆ ਤਾਂ ਆਜੋ